ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਤਲਵੰਡੀ ਨਪਾਲਾਂ, ਇਹ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਜੀਰਾ ਪੈਂਦੀ ਆ, ਪਰ ਨੇੜੇ ਦਾ ਜਿਹੜਾ ਸ਼ਹਿਰ ਹੈ ਉਹ ਮਖੂ ਹੈ। ਸੋ ਮਖੂ ਦੇ ਬਿਲਕੁਲ ਨੇੜ ਤਲਵੰਡੀ ਨਪਾਲਾਂ ਦੇ ਵਿੱਚੋਂ ਅੱਜ ਆਪਾਂ ਇਹ ਵੀਡੀਓ ਬਣਾ ਰਹੇ ਆ। ਇਸ ਬਾਈ ਕੋਲੋਂ ਵੀ ਬਹੁਤ ਵੀਡੀਓ ਬਣਾਈਆਂ ਪਹਿਲਾਂ, ਪਰ ਪਿਛਲੇ ਟਾਈਮ 'ਚ ਥੋੜਾ ਇਹਨਾਂ ਦਾ ਕੰਸਟਰਕਸ਼ਨ ਦਾ ਕੰਮ ਚੱਲਦਾ ਸੀ। ਬਿਲਡਿੰਗ ਬਾਈ ਹੋਰੀ ਜਿਹੜੇ ਫਾਰਮਰ ਵੀਰ ਪਸ਼ੂ ਖਰੀਦਣ ਆਉਂਦੇ ਉਹਨਾਂ ਵਾਸਤੇ ਸਪੈਸ਼ਲ ਤਿਆਰ ਕਰ ਰਹੇ ਸੀ। ਕੁਛ ਮਿਸਤਰੀ ਘਰੇ ਵੀ ਲੱਗਾ ਸੀ, ਜਿਹਦੇ ਕਰਕੇ ਕੁਛ ਟਾਈਮ ਵੀਡੀਓ ਨਹੀਂ ਪਾਈਆਂ। ਸੋ ਹੁਣ ਇੱਕ ਗੱਲ ਤਾਂ ਐਡ ਕਰ ਸਕਦੇ ਆ, ਵੈਸੇ ਤਾਂ ਪਹਿਲਾਂ ਵੀ ਬਾਈ ਉਹਨਾਂ ਕੋਲ ਪ੍ਰਬੰਧ ਸੀ, ਪਰ ਜੇ ਕੋਈ ਵੀਰ ਦੂਰ ਤੋਂ ਆਉਂਦਾ ਹੈ ਤਾਂ ਇੱਥੇ ਰਿਹਾਇਸ਼ ਦਾ ਪ੍ਰਬੰਧ ਬਾਈ ਨੇ ਬਣਾ ਲਿਆ। ਤੁਸੀਂ ਪਸ਼ੂ ਲਿਜਾ ਸਕਦੇ ਹੋ ਆਪਦੀ ਤਸੱਲੀ ਕਰਕੇ, ਭਾਵੇਂ 10 ਗਾਵਾਂ ਖਰੀਦ ਲਓ, 5 ਖਰੀਦ ਲਓ, ਇੱਥੋਂ ਤੁਹਾਨੂੰ ਗਾਵਾਂ ਵੇਖਣ ਨੂੰ ਮਿਲ ਜਾਣਗੀਆਂ। ਅੱਜ 7 ਨਗ ਵੀਡੀਓ 'ਚ ਦਿਖਾਊਂਗਾ, ਜਿਹਨੇ ਜਿਹੜਾ ਪਸ਼ੂ ਖਰੀਦਣਾ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ ਹੈ। ਵੈਸੇ ਤਾਂ ਬਾਈ ਦਾ ਕਿਸੇ ਟਾਈਮ ਫਾਰਮ ਵੀ ਰਿਹਾ, ਉਹਦੇ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ, ਪਰ ਹੁਣ ਮੇਨ ਵਪਾਰ ਦਾ ਕੰਮ ਹੈ ਤੇ ਫਾਰਮ ਆਉਣ ਵਾਲੇ ਟਾਈਮ 'ਚ ਫੇਰ ਇੱਕ ਬਣਾਉਣਾ ਹੈ ਜਰਸੀ ਗਾਵਾਂ ਦਾ। ਜਿੰਨੀਆਂ ਵਹਿੜਾਂ ਘਰੇ ਬਾਈ ਨੇ ਰੱਖੀਆਂ ਸੀ ਉਹ ਸਾਰੀਆਂ ਗੱਭਣ ਹੈ। ਜਿਵੇਂ ਜਿਵੇਂ ਸੂ ਪੈਣਗੀਆਂ, ਬਾਈ ਕਹਿੰਦਾ ਵੀ ਬੱਚੇ ਆਪਾਂ ਘਰੇ ਰੱਖਣੇ ਆ ਤੇ ਗਾਵਾਂ ਜਿਹੜੀਆਂ ਉਹ ਸੇਲ ਕਰ ਦਿਆਂਗੇ। ਮਤਲਬ ਇਹ ਵੀ ਵੀਡੀਓ ਦੇ ਵਿੱਚ ਗੱਲਬਾਤ ਇਸ ਵਿਸ਼ੇ ਤੇ ਕਰਾਂਗੇ। ਫਿਲਹਾਲ ਆਪਾਂ ਸ਼ੁਰੂਆਤ ਇਸ ਸਾਈਡ ਤੋਂ ਕਰਦੇ ਹਾਂ। HF ਗਾਵਾਂ ਤੁਹਾਨੂੰ ਪਹਿਲਾਂ ਦਿਖਾ ਦਿੰਦੇ ਹਾਂ, ਉਦੋਂ ਬਾਅਦ ਚ ਦੂਜੇ ਪਾਸੇ ਨੂੰ ਚੱਲਾਂਗੇ ਜਿਹਦੇ ਚ ਜਰਸੀ ਦਿਖਾਵਾਂਗੇ। ਜਿਹੜੀਆਂ ਘਰ ਦੀਆਂ ਵਹਿੜਾਂ ਜਰਸੀ ਉਹ ਲਾਸਟ ਉੱਤੇ ਦਿਖਾਉਣੀ। ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ। ਸਤਨਾਮ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੁਣ ਤਾਂ ਚੱਲੂ ਫਿਰ ਰੂਟੀਨ 'ਚ ਹੀ ਬਾਈ ਕੰਮ?
ਹਾਂਜੀ ਹਾਂਜੀ, ਚੱਲੂਗਾ ਜੀ।
ਗਾਵਾਂ ਲਿਆਇਆ ਕਰਾਂਗੇ ਹਰ ਰੋਜ਼ ਹੀ ਹਨਾ?
ਲੈ ਕੇ ਆਇਆ ਕਰਾਂਗੇ ਬਾਈ। ਬਹੁਤ ਫੋਨ ਆਉਂਦੇ ਸੀ, ਤੁਸੀਂ ਵੀਡੀਓ ਨਹੀਂ ਬਣਾਉਂਦੇ, ਵੀਡੀਓ ਨਹੀਂ ਬਣਾਉਂਦੇ।
ਅੱਛਾ।
ਜਦੋਂ ਕਿਤੇ ਆਪਣਾ ਸਬੱਬ ਬਣਦਾ ਸੀ ਵੀਡੀਓ ਬਣਾਉਣ ਦਾ, ਉਦੋਂ ਤੁਹਾਡੇ ਕੋਲੇ ਟਾਈਮ ਨਹੀਂ ਸੀ ਹੁੰਦਾ।
ਸਹੀ ਹੈ।
ਓਨੀ ਦੇਰ ਨੂੰ ਪਸ਼ੂ ਵਿਕ ਜਾਂਦੇ ਸੀ।
ਸਹੀ ਹੈ, ਠੀਕ ਹੈ। ਅੱਛਾ ਬਾਈ, ਅੱਜ ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਜਿਹੜੀ ਵੈੜ ਖੜੀ।
ਇਹ ਪਹਿਲੇ ਨੰਬਰ ਤੇ ਜਗਜੀਤ ਵੀਰੇ, ਇਹ ਦੂਜੇ ਸੂਏ ਸੂਣੀ ਆ ਬੈੜ।
ਠੀਕ ਹੈ।
ਇਹਦੇ ਅਜੇ ਮੰਨ ਲਓ 20 ਦਿਨ ਬਾਕੀ ਆ।
20 ਦਿਨਾਂ ਦੀ ਕੱਚੀ ਹੈ।
ਹਾਂ, 40 ਤੋਂ ਪਲੱਸ ਦੁੱਧ ਚਵਾ ਦੂਗੀ ਵੀਰੇ।
ਡਿਮਾਂਡ ਅੱਜ ਦੇ ਹਿਸਾਬ ਤੇ?
ਇਹ 2,10,000 ਦੀ ਦੇ ਦਿਆਂਗੇ ਵੀਰੇ।
ਤੋਰ ਦਈਏ ਬਾਈ?
ਹਾਂ, ਤੋਰ ਦਿੰਦੇ।
ਦੋਸਤੋ, ਅੱਜ ਦਾ ਰੇਟ 2,10,000, ਪਰ ਹਜੇ 20 ਦਿਨ ਬਾਕੀ ਹੈ। ਰੁੱਤ ਚ ਸੂਣਾ ਕਰਮ ਵਾਲੀ ਨੇ।
ਹਾਈਟ ਹੁਈਟ ਬਹੁਤ ਆ, ਦੇਖ ਲਓ ਤੁਸੀਂ।
ਸਹੀ ਹੈ, ਪੂਰੀ ਨਰੋਈ ਹੈ, ਚੰਗਾ ਢਾਂਚਾ, ਚੌੜੀ ਉੱਤੋਂ ਚਮਕ ਦੇਖੋ, ਰੰਗ ਤੁਹਾਨੂੰ ਦਿਸੂਗਾ।
ਆ ਤੋਰ ਲੰਮੀ ਤੋਰ ਕੇ ਉਧਰ ਹੀ ਬੰਨ੍ਹਦੀ ਆਪਣਾ। ਕੱਦ ਵਜਨ ਪੂਰਾ ਹੀ।
ਸੋ ਇਹਦਾ ਰੇਟ 2,10,000। ਹਵਾਨਾ ਫਿਟਿੰਗ ਵਾਲਾ ਕੱਢੂਗੀ, ਭਰੂਗੀ ਫੁੱਲ, ਪਰ ਹਜੇ ਟਾਈਮ ਬਾਕੀ ਹੈ, ਹਜੇ ਕੱਚੀ ਤੁਸੀਂ ਇਹ ਦੇਖ ਰਹੇ ਹੋ। ਉਧਰ ਦੀ ਘੁਮਾਈ ਬਾਈ ਪਰਾਂ ਦੀ ਥੋੜਾ।
ਸੋ ਪਹਿਲੇ ਨੰਬਰ ਤੇ ਦੱਸੋ ਇਸ ਗਾਂ ਨੂੰ ਤੁਸੀਂ ਇਸ ਵੈੜ ਨੂੰ ਦੇਖ ਸਕਦੇ ਹੋ। ਇਸ ਤੋਂ ਅੱਗੇ 2 ਨੰਬਰ ਦੇ ਉੱਤੇ ਵੈੜ, ਉਹ ਵੀ ਫਿਟਿੰਗ ਵਾਲਾ ਪ੍ਰੋਪਰ ਹਵਾਨਾ ਉਹਦਾ ਦਿਸਦਾ, ਉਹ ਵੀ ਤੁਹਾਨੂੰ ਦਿਖਾਉਣੀ। ਸਤਨਾਮ ਬਾਈ, ਕੀ ਡਿਟੇਲ ਆ 2 ਨੰਬਰ ਤੇ ਜਿਹੜੀ ਗਾਂ?
ਇਹ ਦੂਜੇ ਸੂਏ ਜਗਜੀਤ ਵੀਰੇ ਸੂਣੀ ਆ, ਇਹਦੇ ਵੀ 15 ਕੁ ਦਿਨ ਬਾਕੀ ਆ।
ਠੀਕ ਹੈ।
ਬਰੀਡ ਬਹੁਤ ਆ, ਹਾਈਟ ਲੈਂਥ ਦੇਖ ਲਓ ਤੁਸੀਂ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਇਹ ਦੇ ਦਿਆਂਗੇ 2,45,000 ਦੀ ਵੈੜ, ਮੂੰਹੋਂ 6 ਦੰਦ ਆ ਜੀ, ਦੂਜੇ ਸੂਏ ਸੂਣੀ ਆ।
ਠੀਕ ਹੈ। ਦੂਜਾ ਸੂਆ ਦੋਸਤੋ, 6 ਦੰਦ ਮੂੰਹ ਦੇ ਵਿੱਚੋਂ।
ਆ ਦੇਖ ਲਓ ਹੁਣ ਹਾਈਟ ਇਹਦੀ।
ਸੋ ਹਾਈਟ ਲੈਂਥ ਫੁੱਲ ਹੈ, ਚੰਗੀ ਸੰਭੀ ਹੋਈ ਹੈ। ਹਵਾਨਾ 15 ਦਿਨਾਂ ਦੀ ਕੱਚੀ ਦਾ ਵੀ ਦੇਖੋਗੇ ਤਾਂ ਕਮਾਲ ਦਾ ਤਿਆਰ ਹੈ। ਸੋ ਅੱਗੋਂ ਪਿੱਛੋਂ ਹਵਾਨਾ ਦੇਖੋ ਕਰਮਾਂ ਵਾਲੀ ਦਾ। ਚੰਗੀ ਗਾਂ ਖਰੀਦਣੀ ਹੈ ਤਾਂ ਕੋਲ ਆ ਕੇ ਜ਼ਰੂਰ ਦੇਖਿਓ, ਕਿਉਂਕਿ ਕਈ ਵਾਰਾਂ ਵੀਡੀਓ ਦੇ ਵਿੱਚ ਪਸ਼ੂ ਜਿਹੜਾ ਉਵੇਂ ਦੱਖ ਨਹੀਂ ਦਿੰਦਾ। ਤੁਸੀਂ ਇਹਨਾਂ ਨੂੰ ਇੱਕ ਚੰਗੀ ਬਰੀਡ ਦੀਆਂ ਫੁੱਲ, ਜਿਵੇਂ ਤੁਸੀਂ ਇਹਦੀ ਲੰਬਾਈ ਦੇਖੋਗੇ, ਹਾਈਟ ਇਹਦੀ ਸੋਹਣੀ ਹੈ, ਚੰਗੀ ਨਸਲ ਦੀ ਹੈ ਵੈੜ।
ਇੱਕ ਮਿੰਟ, ਇਹਦਾ ਜਗਜੀਤ ਵੀਰੇ ਹੁਣ ਪੇਟਾ, ਧੌਣ ਦੀ ਲੰਬਾਈ, ਸਾਰੀਆਂ ਬਰੀਕੀਆਂ, ਕਿਸੇ ਵੀ ਮਤਲਬ ਪੱਖ ਤੋਂ ਵਹਿੜ ਇਹ ਨਹੀਂ ਹੈਗੀ ਵੀ ਕੋਈ ਹੱਥ ਧਰਾ ਹੈਗਾ।
ਸਹੀ ਹੈ। ਸੋ ਲੰਬਾਈ ਲੰਬਾਈ ਦੇਖੋ।
ਆ ਦੁੱਧ ਵਾਲੀ ਪਾਈਪ ਦੇਖੋ ਕਿੱਡੀ ਵੱਡੀ ਆ।
ਬੰਦ ਬਈ। ਸੋ ਇਹ 2 ਨੰਬਰ ਦੇ ਉੱਤੇ ਦੱਸੋ ਗਾਂ ਜਿਹੜੀ ਤੁਹਾਨੂੰ ਦਿਖਾ ਰਹੇ। 3 ਨੰਬਰ ਤੇ ਇੱਕ ਬੜੀ ਸੋਹਣੀ ਵੈੜ, ਤਾਜੀ ਸੂਈ ਵੀ ਹੈ ਤੇ ਇਹਦੇ ਨਾਲ ਬੱਚਾ ਵੀ ਫੀਮੇਲ ਕਾਫ ਹੈ। ਇਹ ਬੱਚੀ।
ਬੱਚੇ ਦਾ ਨਾੜੂਆ ਨਾਲ ਆ ਜੀ। ਅੱਜ ਚੌਥੇ ਦਿਨ ਦੀ ਸੂਈ ਹੋਈ ਆ, ਵੱਛੀ ਮਗਰ ਆ ਜੀ।
ਠੀਕ ਹੈ।
ਹੁਣ ਮੰਨ ਕੇ ਚੱਲੋ 22-23 ਕਿਲੋ ਕੋਈ ਵੀ ਭਰਾ ਕੰਡਾ ਲਾ ਕੇ ਆਪਦਾ 22-23 ਕਿਲੋ ਬੌਲਾ ਚੋ ਕੇ ਲਿਜਾ ਸਕਦਾ।
ਠੀਕ ਹੈ। ਅੱਛਾ ਬਾਈ, ਸੂਆ ਕਿੰਨਵਾਂ ਸੂਈ?
ਇਹ ਦੂਜਾ ਸੂਆ ਸੂਈ ਹੈ ਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਇਹ 2,20,000 ਦੀ ਦੇ ਦਿਆਂਗੇ।
ਤੋਰੀ ਬਾਈ। ਦੋਸਤੋ ਬੱਚਾ ਵੱਛੀ 2,20,000 ਦੀ। ਨਾੜਾਂ ਹਵਾਨੇ ਦੇ ਉੱਤੇ ਜਿਵੇਂ ਫੁਲਕਾਰੀ ਗੁੰਦੀ ਵੀ ਹੁੰਦੀ ਹੈ, ਉਸੇ ਤਰ੍ਹਾਂ ਹੀ ਹੈ। ਤੁਸੀਂ ਇਸ ਸਾਈਡ ਤੋਂ ਵੀ ਦੇਖੋਗੇ ਤੇ ਦੂਜੇ ਪਾਸੇ ਤੋਂ ਵੀ ਦੇਖਿਓ। ਪੂਰੀ ਲੰਬਾਈ, ਸੋਹਣਾ ਥਣ, 22-23 ਕਿਲੋ ਚੌਥੇ ਦਿਨ ਬੌਲਾ ਹੈ। ਤੇ ਉੱਤੋਂ ਢਾਂਚਾ ਦੇਖਿਓ ਤੁਸੀਂ, ਇਹਦੇ ਪੁੜਿਆਂ ਦੀ ਸ਼ੇਪ ਦੇਖਿਓ ਕਿੱਡੀ ਚੰਗੀ ਹੈ। ਸੋ ਹਵਾਨੇ ਦੀ ਬਣਾਵਟ ਦੇਖੋ। 3:30 ਵਜੇ ਵੀਡੀਓ ਬਣਾ ਰਿਹਾ ਦੋਸਤੋ, ਤੇ ਤੁਸੀਂ 5 ਵਜੇ ਤਾਂ ਘੱਟੋ ਘੱਟ ਚੁਆਈ ਦਾ ਟਾਈਮ ਮੰਨ ਕੇ ਚੱਲਿਓ, ਉਸ ਹਿਸਾਬ ਤੇ ਹਵਾਨੇ ਦੀ ਜੱਜਮੈਂਟ ਕਰਿਓ।
ਪੂਰਾ ਫਿਟਿੰਗ ਵਾਲਾ ਅਡਰ ਆ, ਕੱਟ ਵਾਲਾ ਅਡਰ ਆ ਜੀ।
ਸੋ ਇਹ 2,20,000 ਦੀ ਮਿਲੂਗੀ, ਤਾਜੀ ਸੂਈ ਤੇ ਬੱਚਾ ਇਹਦੇ ਨਾਲ ਫੀਮੇਲ ਕਾਫ ਹੈ। ਸਤਨਾਮ ਬਾਈ, ਇਦੋਂ ਅੱਗੇ ਜਿਹੜੀ ਇਹ ਗਾਂ ਖੜੀ ਹੈ, ਇਹਦੀ ਕੀ ਡਿਟੇਲ ਹੈ?
ਇਹ ਦੂਜੇ ਸੂਏ ਸੂਣੀ ਆ ਜੀ, 28 ਕਿਲੋ ਦੁੱਧ ਚਵਾ ਦੂਗੀ ਆਪਣਾ, ਮਤਲਬ ਖਾਸ ਹੀ ਬੰਦਾ ਜਿਹਦੇ ਕੋਲੋਂ ਲਈ ਆ।
ਠੀਕ ਹੈ।
ਆਮ ਨਾਰਮਲ ਉਹਨਾਂ ਨੇ ਘਰ ਵਿੱਚ ਗਾਵਾਂ ਰੱਖੀਆਂ ਹੋਈਆਂ, ਜਿਵੇਂ ਖੁੱਲਾ ਫਾਰਮ ਵਾਲਾ ਕੰਮ ਨਹੀਂ ਹੈਗਾ।
ਠੀਕ ਹੈ।
27-28 ਕਿਲੋ ਦੁੱਧ ਦਿੱਤਾ ਹੋਇਆ ਜੀ ਇਹਨੇ।
ਰੇਟ ਕੀ ਰਹੂਗਾ ਬਈ?
ਇਹਦਾ ਰੇਟ 1,45,000 ਵੀਰੇ।
1,45,000 ਦੋਸਤੋ ਇਹਦਾ ਰੇਟ ਹੈ।
ਘਰੇ ਰੱਖੀਆਂ ਹੋਈਆਂ ਗਾਵਾਂ ਦੇ ਵਿੱਚੋਂ ਇਹ ਗਾਂ, ਬੰਨ੍ਹ ਕੇ ਰੱਖੀਆਂ ਹੋਈਆਂ ਗਾਵਾਂ ਚੋਂ ਆ, ਦੁੱਧ ਚੰਗਾ ਦੇ ਦੂਗੀ। ਘੁਮਾ ਲਓ ਬਾਈ। 4 ਨੰਬਰ ਦੇ ਉੱਤੇ ਇਹ ਗਾਂ ਤੁਹਾਨੂੰ ਦਿਖਾ ਰਹੇ। ਹਵਾਨਾ ਚੰਗਾ ਭਰਦੀ ਆਉਂਦੀ ਹੈ, ਦਿਨ ਹਜੇ ਇਹਦੇ ਬਾਕੀ ਹੈ, ਬਾਕੀ ਸੌਦੇ ਕੋਲ ਆ ਕੇ ਹੀ ਹੋਣਗੇ। ਸੋ ਇਹ ਗਾਂ ਤੁਸੀਂ ਦੇਖ ਸਕਦੇ ਹੋ। ਅੱਗੇ ਦੋ ਹੋਰ ਵਹਿੜਾਂ ਜਿਹੜੀਆਂ ਤੁਹਾਨੂੰ ਦਿਖਾਉਣੇ ਆ। ਬਾਈ, ਜਿਹੜੀ ਇਦੋਂ ਅੱਗੇ ਵਹਿੜ ਖੜੀ ਹੈ?
ਇਹ ਪਲੂਣ ਵੱਛੀ ਆ ਜਗਜੀਤ ਵੀਰੇ, ਪਹਿਲੇ ਸੂਏ ਸੂਣੀ ਆ।
ਠੀਕ ਹੈ।
ਹਾਂਜੀ।
ਕਿੰਨਾ ਟਾਈਮ ਲੈਂਦੀ ਹੈ ਸੂਣ ਚ?
ਇਹਦਾ 1 ਮਹੀਨਾ ਬਾਕੀ ਹੈ ਵੀਰੇ।
1 ਮਹੀਨਾ ਬਾਕੀ ਹੈ।
ਹਾਂ, ਕਈ ਵਾਰ ਬੰਦੇ ਕੱਚੀ ਵਹਿੜ ਮੰਗਦੇ ਆ, ਨਹੀਂ ਤਾਂ ਆਪਾਂ ਤਿਆਰ ਕਰਕੇ ਦੇ ਦਿਆਂਗੇ, ਜੇ ਹੁਣ ਵਿਕ ਜੂ ਤੇ ਹੁਣ ਵੇਚ ਦਿਆਂਗੇ।
ਕੀ ਰੇਟ ਰਹੂਗਾ?
ਇਹ 1,55,000 ਦੀ ਦਿਆਂਗੇ ਵੀਰੇ, ਮੂੰਹੋਂ ਖੀਰੀ ਆ।
ਠੀਕ ਹੈ, ਦੰਦੋਂ ਖੀਰੀ, 1 ਮਹੀਨਾ ਰਹਿੰਦਾ। ਹਾਈਟ ਲੈਂਥ ਸੋਹਣੀ ਹੈ ਜੀ।
ਪੂਰੀ ਬਰੀਡ ਵਾਲੀ ਵੱਛੀ ਆ ਜੀ, ਦੇਖੋ ਪੇਟਾ ਕਿੰਨਾ, ਲੰਬਾਈ ਕਿੰਨੀ।
ਜਿਹੜੀਆਂ ਪਹਿਲੇ ਤਿੰਨ ਨੰਬਰਾਂ ਤੇ ਵਹਿੜਾਂ ਤੋਰੀਆਂ ਸੀ, ਉਹਨਾਂ ਦੇ ਨਾਲ ਦੀ ਹੈ। ਬਸ ਇਹ ਵੀ 1 ਮਹੀਨਾ ਰਹਿੰਦਾ ਤੇ ਸੂਆ ਇਹਦਾ ਪਹਿਲਾ, ਦੂਜੇ ਸੂਏ ਉਸੇ ਤਰ੍ਹਾਂ ਦੀ ਤਿਆਰ ਹੋ ਜਾਣੀ ਹੈ। ਖਾਸ ਕਰਕੇ ਜਿਹੜੀ ਵਹਿੜ ਸੂਈ ਸਵਾਈ ਤੋਰੀ ਹੈ, ਉਦਾਂ ਦਾ ਸਟਰਕਚਰ ਨਜ਼ਰ ਆਉਂਦਾ ਪਿੱਠ ਪੁੜੇ ਦਾ। ਲਿਆ ਬਾਈ ਘੁਮਾ ਲਾ। ਸੋ ਇਹ ਖੀਰੀ ਵੈੜ ਦੋਸਤੋ, ਪਹਿਲਾ ਸੂਆ, 1 ਮਹੀਨਾ ਲਊਗੀ, 1.55 ਅੱਜ ਦਾ ਰੇਟ ਹੈ। ਥਣਾਂ 'ਚ ਵਿੱਥੀ ਇਹਦੇ ਅੱਗੇ ਪਿੱਛੇ ਵੀ ਚੰਗੀ ਹੈ, ਬਾਕੀ ਹਵਾਨੇ ਦੀ ਸ਼ੁਰੂਆਤ ਚੰਗੀ ਸੋਹਣੀ ਕੀਤੀ ਹੈ ਵੈੜ ਨੇ। ਇਸ ਤੋਂ ਅੱਗੇ ਵੈੜ ਤੁਹਾਨੂੰ ਦਿਖਾਉਣੇ ਆ ਬਾਈ, ਇਹ ਸੂਈ ਵੀ ਹੈ, ਗੱਭਣ?
ਇਹ ਗੱਭਣ ਹੈ, ਜਰਸੀ ਆ ਜੀ।
ਠੀਕ ਹੈ।
ਇਹਨੂੰ ਢਾਂਚਾ ਸਾਰਾ HF ਵਾਲਾ ਲੱਗਿਆ ਹੋਇਆ ਜੀ।
ਠੀਕ ਹੈ।
ਪਿੱਠ ਪੁੜਾ, ਲੰਬਾਈ।
ਠੀਕ ਹੈ। ਅੱਛਾ ਬਾਈ, ਕਿੰਨੇ ਕੁ ਦਿਨ ਲਊ ਤੇ ਰੇਟ ਕੀ ਰਹੂ?
ਇਹ ਵੀਰੇ ਇਹਦੇ ਦਿਨ 2 ਤਰੀਕ ਨੂੰ ਪੂਰੇ ਹੁੰਦੇ ਆ।
2 ਨੂੰ?
ਹਾਂਜੀ।
ਅੱਜ 26 ਹੈ।
ਹਾਂਜੀ, 2 ਤਰੀਕ ਨੂੰ ਦਿਨ ਪੂਰੇ ਆ, ਜੇ ਉੱਪਰ ਲੈ ਜਾਂਦੀ ਆ ਦਿਨ ਉਹ ਵੱਖਰੇ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਇਹ 1,45,000 ਦੀ ਜਗਜੀਤ ਵੀਰੇ ਦੇ ਦਿਆਂਗੇ।
1.45 ਦੀ ਦੋਸਤੋ ਇਹ ਮਿਲੂਗੀ। ਇਹਦੇ ਤੋਂ ਚੰਗੇ ਜਰਸੀ ਬੱਚੇ ਲੈ ਸਕਦੇ ਹੋ ਤੁਸੀਂ। ਆਪ ਵੀ ਮੂੰਹ ਮੱਥਾ ਜਿਹੜਾ ਉਹ ਜਰਸੀ ਵਾਲਾ, ਸਟਰਕਚਰ ਇਹਦਾ HF ਵਾਲਾ। ਥਣ ਸੋਹਣੇ, ਹੱਥੀਂ ਚੁਆਈ ਵਾਲੇ ਆ, ਚੰਗੀ ਭਾਰੀ ਵਹਿੜ ਆ। ਲਿਓ ਬਈ, ਘੁਮਾ ਲਓ। ਸੋ ਇਹ ਤੁਹਾਨੂੰ ਗੱਭਣ ਵਹਿੜ ਦਿਖਾ ਰਹੇ ਆ, 1,45,000 ਹੀ ਇਹਦਾ ਰੇਟ।
ਤੇਰੇ ਨਾਲ ਦੀ ਤੇ ਉਹੀ ਹੱਥ।
ਸੋ ਇਸ ਤੋਂ ਬਾਅਦ ਚ ਤੁਹਾਨੂੰ ਇੱਕ ਬੜੀ ਸੋਹਣੀ ਜਰਸੀ ਦਿਖਾਉਣੀ ਹੈ। ਸਤਨਾਮ ਬਾਈ, ਕੀ ਡਿਟੇਲ ਹੈ ਇਸ ਜਰਸੀ ਦੀ?
ਇਹ ਜਗਜੀਤ ਵੀਰੇ ਜਿਹੜੀਆਂ ਆਪਾਂ ਜਰਸੀ ਘਰੇ ਰੱਖੀਆਂ ਉਹਨਾਂ ਚੋਂ ਆ।
ਠੀਕ ਹੈ।
ਇਹ ਖੀਰੀ ਵੱਛੀ ਆ, ਕਰੇਜ਼ੀ ਦੀ ਆਪ ਆ।
ਹੂੰ। ਹਾਂ।
ਇਹਦੇ ਜਿਹੜਾ ਸੀਮਨ ਲੱਗਿਆ ਆਪਾਂ ਬੱਚਾ ਨਹੀਂ ਦੇਣਾ ਜੀ।
ਠੀਕ ਹੈ।
ਜਿਹੜੇ ਵੀ ਵੀਰ ਨੇ ਸੌਦਾ ਕਰਨਾ ਬੇਸ਼ੱਕ ਹੁਣ ਕਰ ਲੇ, ਬਾਅਦ ਚ ਸੂਈ ਤੋਂ ਬਾਅਦ ਲੈ ਜੇ, ਬੱਚਾ ਨਹੀਂ ਆਪਾਂ ਦੇਣਾ, ਬਿਨਾਂ ਬੱਚੇ ਤੋਂ ਦੇਣੀ ਹੈ।
ਹਾਂ। ਠੀਕ ਹੈ। ਅੱਛਾ, ਕੀ ਰੇਟ 'ਚ ਦੇਵਾਂਗੇ?
ਇਹ ਆਪਾਂ 1,55,000 ਦੀ ਵੱਛੀ ਦੇ ਦਿਆਂਗੇ। ਤੁਸੀਂ ਦੇਖ ਲਓ ਖੀਰੀ ਵੱਛੀ ਦੀ ਹਾਈਟ ਲੈਂਥ ਕਿੰਨੀ ਆ।
ਦੱਸੋ ਹੈ ਖੀਰੀ, ਬੱਚਾ ਮਤਲਬ ਵੱਛੀ ਆਊਗੀ ਤਾਂ ਨਹੀਂ ਦੇਣੀ, ਵੱਛਾ ਤਾਂ ਦੇ ਦਿਆਂਗੇ ਨਾਲ।
ਵੱਛਾ ਵੀ ਨਹੀਂ ਦੇਣਾ।
ਅੱਛਾ, ਵੱਛਾ ਵੀ ਨਹੀਂ ਦੇਣਾ।
ਨਾ।
ਓਕੇ, ਸੋ ਬਿਨਾਂ ਬੱਚੇ ਤੋਂ ਦੱਸੋ ਇਹ ਵੈੜ ਮਿਲੂਗੀ, ਦੰਦੋਂ ਖੀਰੀ ਹੈ, 1,55 ਦਾ ਰੇਟ ਹੈ ਬਿਨਾਂ ਬੱਚੇ ਤੋਂ, ਹਜੇ ਦਿਨ ਲੈਂਦੀ ਹੈ। ਸੂਈ ਤੋਂ ਸੌਦਾ ਕਰ ਲਿਓ, ਭਾਵੇਂ ਅੱਜ ਕਰ ਲਿਓ, ਧਿਆਨ 'ਚ ਰੱਖ ਲਿਓ ਵੀ ਕੱਲੀ ਗਾਂ ਕਿਸੇ ਵੀਰ ਕੋਲ ਜਾਣੀ ਹੈ। ਸੀਮਨ ਡਿਟੇਲ ਸਾਰੀ ਮਿਲ ਜਾਏ।
ਮੂੰਹ ਪੱਟ ਕੇ ਦਿਖਾਉਣਾ ਤਾਂ ਦਿਖਾ ਦਿੰਦੇ।
ਹਾਂਜੀ, ਹਾਂ, ਦੰਦ ਦਿਖਾ ਦਿੰਦੇ ਹਾਂ।
ਮੂੰਹ ਪੱਟਣਾ ਤਾਂ ਦਿਖਾ।
ਸੋ ਦੰਦ ਇਹਦੇ ਦੋਸਤੋ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਠੀਕ ਹੈ ਬਾਈ, ਓਕੇ ਓਕੇ। ਸੋ ਕਨਫਰਮ ਖੀਰੀ ਦੋਸਤੋ ਹਜੇ, ਸੋ ਖੀਰੀ ਵੱਛੀ ਚੰਗਾ।
ਲੇਵੇ ਦੀ ਦੇਖ ਲਓ ਕਿੱਥੋਂ ਸ਼ੁਰੂਆਤ ਕੀਤੀ ਆ।
ਹੂੰ।
ਇਹ ਤਾਂ ਹੁਣ ਜਗਜੀਤ ਵੀਰੇ ਵੇਚਣੀਆਂ ਨਹੀਂ ਸੀ, ਇਹ ਮਜਬੂਰੀ ਹੋ ਗਈ ਵੀ ਗਾਈਆਂ ਹੁਣ ਸੇਲ ਪਰਚੇਜ ਦਾ ਧੰਦਾ, ਗਾਈਆਂ ਆਉਂਦੀਆਂ ਜ਼ਿਆਦੀਆਂ, ਆਪਾਂ ਹੁਣ ਗਾਈਆਂ ਦੇ ਵਿੱਚ ਗਾਈਆਂ ਰੱਖ ਨਹੀਂ ਸਕਦੇ ਸਾਰੀਆਂ।
ਹਾਂ, ਠੀਕ ਹੈ।
ਬੱਚੇ ਰੱਖਾਂਗੇ, ਬੱਚਿਆਂ ਤੋਂ ਬਾਅਦ ਉਧਰ ਆਪਾਂ ਸ਼ੈੱਡ ਤਿਆਰ ਕਰਾਂਗੇ, ਆਪਣਾ ਜਰਸੀ ਆਰਡਰ ਬਣਾਵਾਂਗੇ।
ਅਲੱਗ ਫਾਰਮ। ਠੀਕ ਹੈ। ਹੋਰ ਵੀ ਹੈ ਵੈੜਾਂ ਬਾਈ ਜਰਸੀ?
ਆਪਣੇ ਕੋਲੇ ਜਰਸੀ ਹੈ ਪਰ ਆਪਾਂ ਸਵਾ ਕੇ ਦੇਣੀ ਆ, ਬੱਚੇ ਨਹੀਂ ਦੇਣੇ ਜੀ।
ਅੱਛਾ, ਸਾਰੀਆਂ ਹੀ ਐਵੇਂ ਵੇਚਾਂਗੇ।
ਹਾਂਜੀ।
ਸੋ ਦੋਸਤੋ ਆਉਣ ਵਾਲੇ ਟਾਈਮ 'ਚ ਫਾਰਮ ਤਿਆਰ ਕਰਨਾ ਤੇ ਇਹਨਾਂ ਬੱਚਿਆਂ ਤੋਂ ਬਾਈ ਬਰੀਡ।
ਆ ਵੀ ਖੀਰੀ ਵੱਛੀ ਆ ਜੀ, ਇਹਦਾ ਮੰਨ ਲਓ 1 ਮਹੀਨਾ ਰਹਿੰਦਾ ਜੀ।
ਹੂੰ। ਠੀਕ ਹੈ।
ਹਾਂਜੀ, ਬੱਚਾ ਇਹਦਾ ਵੀ ਨਹੀਂ ਆਪਾਂ ਦੇਣਾ।
ਠੀਕ ਹੈ।
ਆਹ ਛਿੱਗੀ ਦੂਜਾ ਸੂਆ, 27 ਕਿਲੋ ਦੁੱਧ ਪਲੂਣ ਨੇ ਦਿੱਤਾ।
ਠੀਕ ਹੈ।
ਜੇ ਕੋਈ ਭਰਾ ਕਹਿੰਦਾ ਵੀ ਦੁੱਧ ਨਹੀਂ ਕੱਢਣਾ, ਆਪਾਂ ਦੁੱਧ ਦੇ ਹਿਸਾਬ ਨਾਲ, ਕਿਲੋਆਂ ਦੇ ਹਿਸਾਬ ਨਾਲ ਵੀ ਰੇਟ ਕਰ ਲਾਂਗੇ।
ਹਾਂ, ਠੀਕ ਹੈ।
ਦੁੱਧ ਚਵਾ ਕੇ ਦੇ ਦਿਆਂਗੇ ਵੀਰ ਨੂੰ, 30 ਤੋਂ ਪਲੱਸ ਦੁੱਧ ਚਵਾ ਕੇ ਦੇ ਦਿਆਂਗੇ, ਮੂੰਹੋਂ 6 ਦੰਦ, ਦੂਜਾ ਸੂਆ, ਬੱਚਾ ਇਹਦਾ ਵੀ ਨਹੀਂ ਦੇਣਾ ਵੀਰੇ।
ਠੀਕ ਹੈ। ਬੱਚਾ ਇਹਦਾ ਵੀ ਨਹੀਂ ਦੇਵਾਂਗੇ ਆਪਾਂ। ਠੀਕ ਹੈ। ਸੋ ਦੋਸਤੋ ਇਹਨਾਂ ਦੇ ਬੱਚੇ ਵੱਛੀਆਂ ਆਉਣ ਚਾਹੇ ਵੱਛੇ ਆਉਣ, ਬਾਈ ਕਹਿੰਦਾ ਵੀ ਫਾਰਮ ਤਿਆਰ ਕਰਨਾ ਹੈ ਇਹਨਾਂ ਵੱਛੀਆਂ ਤੋਂ, ਇਹਨਾਂ ਵਹਿੜਾਂ ਤੋਂ। ਸੋ ਇਹ ਦੋਸਤੋ ਗਾਵਾਂ ਵਿਕਰੀ ਵਾਲੀਆਂ ਸੀ ਤੇ ਇਹ ਜਰਸੀ ਵੀ ਬਾਈ ਨੇ ਵੇਚ ਦੇਣੀ ਆ। ਤੁਹਾਨੂੰ ਜਿਹੜਾ ਨਗ ਚੰਗਾ ਲੱਗਿਆ ਉਹਦੀ ਡੀਲ ਪਹਿਲਾਂ ਕਰ ਲਿਓ। ਉਹ ਵੀ ਗੱਭਣ ਆ ਬਾਈ ਬੱਚਾ?
HF ਇਹ ਵੀ ਗੱਭਣ।
ਠੀਕ ਹੈ।
ਹਾਂਜੀ।
ਸੋ ਇਧਰਲੀ ਵੀ ਵੱਛੀ ਗੱਭਣ ਲਾਈ ਹੈ।
ਨਹੀਂ ਨਹੀਂ, ਇਹ ਇਹਨਾਂ ਦੇ AI ਕਰਨੀ ਆ ਜੀ, ਆ ਤਿੰਨ ਇਹ ਤੇ ਇੱਕ ਆ ਚਾਰ।
ਠੀਕ, ਇਹ ਤਾਂ ਫਿਰ ਰੋਕ ਲਈਆਂ ਘਰੇ ਹੈ ਨਾ।
ਇਹ ਤਾਂ ਰੱਖਾਂਗੇ ਜੀ, ਨਾਲ ਦੂਜੇ ਬੱਚੇ ਰੱਖਾਂਗੇ।
ਠੀਕ ਹੈ, ਨਾਲ ਨਵੇਂ ਬੱਚੇ।
ਹਾਂਜੀ।
ਸੋ
ਆਹ ਵੱਛੀ ਗੱਭਣ, ਇਹ ਵੀ ਵੇਚ ਦਿਆਂਗੇ ਜੀ।
ਇਹ ਵੀ ਵੇਚ ਦਿਆਂਗੇ ਬਾਈ। ਠੀਕ ਹੈ। ਸੋ ਦੋਸਤੋ ਇਹ ਵਹਿੜਾਂ ਜਰਸੀ ਬਾਈ ਕਹਿੰਦਾ ਵੀ ਵੇਚ ਦਿਆਂਗੇ, ਪਰ ਬੱਚੇ ਜਦੋਂ ਇਹਨਾਂ ਦੇ ਆ ਜਾਂਦੇ ਸੂ ਪੈਂਦੀਆਂ ਫੇਰ ਇਹ ਦੇਣੀਆਂ, ਕਿਉਂਕਿ ਬੱਚਿਆਂ ਤੋਂ ਇੱਕ ਨਸਲ ਤਿਆਰ ਕਰਨੀ ਹੈ ਕਿ ਫਾਰਮ ਬਾਈ ਨੇ ਬਣਾਉਣਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਗਾਵਾਂ ਤੇ ਵਹਿੜਾਂ ਵਿਕਰੀ ਵਾਲੀਆਂ ਸੀ, ਤੁਸੀਂ ਕੰਟੈਕਟ ਕਰ ਸਕਦੇ ਹੋ। ਧੰਨਵਾਦ।